ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸੰਸਾਰ ਨੂੰ ਤਰਦੇ ਹੋਏ ਇੱਕ ਦਿਨ ਅਜੇਹੇ ਪਿੰਡ ਵਿੱਚ ਪਹੁੰਚੇ ਹਨ ਉਸ ਪਿੰਡ ਦਾ ਹਰ ਬੰਦਾ ਹਰ ਇਨਸਾਨ ਇੱਕ ਅਜੇਹੇ ਕੰਮ ਕਰਦਾ ਹੈ ਜੋ ਪ੍ਰਮਾਤਮਾ ਨੂੰ ਪਸੰਦ ਨਹੀਂ ਆਉਂਦੇ ਹਨ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਉਹਨਾਂ ਦੇ ਸਾਥੀ ਭਾਈ ਮਰਦਾਨਾ ਜੀ ਭਾਈ ਬਾਲਾ ਜੀ ਦੋਨੋਂ ਹੀ ਗੁਰੂ ਜੀ ਦੇ ਬੜੀ ਹੀ ਪਿਆਰੀ ਸਾਥੀ ਹਨ ਉਹ ਗੁਰੂ ਜੀ ਨੂੰ ਬੜਾ ਹੀ ਪ੍ਰੇਮ ਕਰਦੇ ਹਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸੰਸਾਰ ਨੂੰ ਤਾਰਦੇ ਹੋਏ ਪਿੰਡਾਂ ਵਿੱਚੋਂ ਲੰਘਦੇ ਲੰਘਦੇ ਪੁਰਾਣੀਆਂ ਸੰਗਤਾਂ ਨੂੰ ਮਿਲਦੇ ਹੋਏ ਇੱਕ ਦਿਨ ਇੱਕ ਨਗਰ ਵਿੱਚ ਪਹੁੰਚੇ ਗੁਰੂ ਨਾਨਕ ਦੇਵ ਜੀ ਨੇ ਪਿੰਡ ਤੋਂ ਬਾਹਰ ਇੱਕ ਸੁੰਨਸਾਨ ਜਗ੍ਹਾ ਤੇ ਆਸਨ ਕੀਤਾ ਹੈ ਸੰਗਤ ਜੀ ਕੁਝ ਘੜੀਆਂ ਬੀਜੀਆਂ ਹਨ ਸ਼ਾਮ ਦਾ ਵੇਲਾ ਹੋਇਆ ਹੈ ਜਿਵੇਂ ਜਿਵੇਂ ਉਸ ਪਿੰਡ ਦੇ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਆਪਣੇ ਪਿੰਡ ਤੋਂ ਬਾਹਰ ਕੋਈ ਇੱਕ ਫਕੀਰ ਬੈਠਾ ਹੈ ਉਹਦੇ ਨਾਲ ਕੁਝ ਉਹਨਾਂ ਦੇ ਸੇਵਕ ਬੈਠੇ ਹਨ ਜਦੋਂ ਉਸ ਪਿੰਡ ਦਾ ਕੋਈ ਮੁਖੀਆ ਗੁਰੂ ਜੀ ਦੇ ਕੋਲ ਪਹੁੰਚਦਾ ਹੈ ਉਹ ਗੁਰੂ ਜੀ ਦੇ ਦਰਸ਼ਨ ਕਰਦਾ ਹੈ ਤੇ ਨਦਰੋ ਨਜ਼ਰੀ ਨਿਹਾਲ ਹੋ ਜਾਂਦਾ ਹੈ ਸੰਗਤ ਜੀਓ ਉਹ ਨਗਰ ਦੇ ਲੋਕਾਂ ਨੂੰ ਕਹਿੰਦਾ ਹੈ ਕਿ ਸਹਦ ਕੋਈ ਰੱਬ ਦਾ ਬੰਦਾ ਰੱਬ ਦਾ ਫਕੀਰ ਸਾਈ ਆਪਣੇ ਨਗਰ ਦੇ ਬਾਹਰ ਬੈਠਾ ਹੈ ਜਿਵੇਂ ਜਿਵੇਂ ਲੋਕ ਉਹਨਾਂ ਦੇ ਕੋਲੇ ਆਉਂਦੇ ਜਾਂਦੇ ਹਨ ਆਪਣੇ ਆਪਣੀ ਜਗ੍ਹਾ ਤੇ ਬੈਠ ਹੀ ਜਾਂਦੇ ਹਨ ਤੇ ਗੁਰੂ ਨਾਨਕ ਦੇਵ ਜੀ ਦਾ ਚਿਹਰਾ ਵੇਖ ਕੇ ਬੜੇ ਹੀ ਖੁਸ਼ ਹੁੰਦੇ ਹਨ ਮਨ ਨੂੰ ਸ਼ਾਂਤੀ ਮਿਲਦੀ ਹੈ ਜਿਵੇਂ ਕੋਈ ਰੱਬ ਦੇ ਦਰਸ਼ਨ ਕਰ ਲੈਂਦਾ ਹੋਵੇ ਜਿਵੇਂ ਕਿਸੇ ਗਰੀਬ ਨੂੰ ਕੋਈ ਮਾਇਆ ਮਿਲ ਜਾਂਦੀ ਹੋਵੇ ਉਸੇ ਤਰ੍ਹਾਂ ਹੀ ਉਹਨਾਂ ਲੋਕਾਂ ਦੇ ਚਿਹਰਿਆਂ ਤੇ ਇੱਕ ਵੱਖਰੀ ਜਿਹੀ ਖੁਸ਼ੀ ਆ ਗਈ ਹੈ ਸੰਗਤ ਜੀਓ ਗੁਰੂ ਨਾਨਕ ਦੇਵ ਜੀ ਉਸ ਰੱਬ ਦੇ ਧਿਆਨ ਵਿੱਚ ਬੈਠੇ ਹਨ ਨਾਲ ਹੀ ਭਾਈ ਮਰਦਾਨਾ ਜੀ ਰਵਾਵੀ ਰਵਾਬ ਵਜਾ ਰਹੇ ਹਨ ਜਿਨ੍ਹਾਂ ਦੀ ਧੁਨ ਸੁਣ ਕੇ ਪੰਛੀ ਵੀ ਆਪਣੀ ਜਗ੍ਹਾ ਤੇ ਰੁਕ ਜਾਂਦੀ ਸੀ ਕੁਝ ਸਮਾਂ ਬੀਤਿਆ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਪਣੇ ਨੇਤਰ ਖੋਲੇ ਤੇ ਸੰਗਤਾਂ ਨੂੰ ਦਰਸ਼ਨ ਦਿੱਤੇ ਗੁਰੂ ਜੀ ਨੇ ਉਪਦੇਸ਼ ਕੀਤਾ ਸੱਚ ਦਾ ਨਾਮ ਜਪੋ ਮਿਹਨਤ ਕਰਕੇ ਖਾਓ ਹੱਕ ਦੀ ਕਮਾਈ ਕਰੋ ਕਿਸੇ ਨੂੰ ਦੁੱਖ ਨਾ ਪਹੁੰਚਾਓ ਇਹ ਗੱਲਾਂ ਸੁਣ ਕੇ ਸਾਰੀ ਹੀ ਸੰਗਤ ਬੜੀ ਹੀ ਖੁਸ਼ ਹੋ ਗਈ ਤੇ ਕਹਿਣ ਲੱਗੀ ਮਹਾਰਾਜ ਅੱਜ ਤੱਕ ਸਾਨੂੰ ਕਿਸੇ ਨੇ ਇਹ ਗੱਲਾਂ ਨਹੀਂ ਦੱਸੀਆਂ ਹਨ ਸਾਡਾ ਮਨ ਕਰਦਾ ਹੈ ਕਿ ਅਸੀਂ ਤੁਹਾਡੀ ਸੇਵਾ ਕਰੀਏ ਗੁਰੂ ਜੀ ਤੇ ਗੁਰੂ ਨਾਨਕ ਦੇਵ ਜੀ ਅਤੇ ਉਹਨਾਂ ਦੇ ਸਾਥੀ ਭਾਈ ਮਰਦਾਨਾ ਜੀ ਭਾਈ ਬਾਲਾ ਜੀ ਕੁਝ ਦਿਨ ਉਥੇ ਰੁਕੇ ਹਨ ਸੰਗਤਾਂ ਨੇ ਉਹਨਾਂ ਦੀ ਸੇਵਾ ਕੀਤੀ ਗੁਰੂ ਜੀ ਨੇ ਸੰਗਤਾਂ ਨੂੰ ਸੱਚ ਦਾ ਨਾਮ ਜਪਾਇਆ ਤੇ ਉਸ ਨਗਰ ਵਿੱਚ ਗੁਰੂ ਜੀ ਨੇ ਇੱਕ ਧਰਮਸ਼ਾਲਾ ਬਣਵਾਈ ਹੈ ਗੁਰੂ ਪਾਤਸ਼ਾਹ ਕਹਿ ਲੱਗੇ ਹੈ ਸੰਗਤੋ ਇਸ ਨਗਰ ਦੇ ਜਿੰਨੇ ਵੀ ਲੋਕ ਹਨ ਸਵੇਰੇ ਉੱਠ ਕੇ ਭਾਈ ਇਸ ਧਰਮਸ਼ਾਲਾ ਵਿੱਚ ਤੁਸੀਂ ਨਾਮ ਜਪਣਾ ਹੈ ਉਸ ਰਬੀ ਬਾਣੀ ਦਾ 10 ਗਾਉਣਾ ਹੈ ਤੇ ਆਪਣੀ ਕਮਾਈ ਦੇ ਵਿੱਚੋਂ ਦਸਮਾ ਹਿੱਸਾ ਕੱਢ ਕੇ ਇੱਥੇ ਲੰਗਰ ਵੀ ਚਲਾਉਣਾ ਹੈ ਉੱਥੋਂ ਗੁਰਨਾਨਕ ਪਾਤਸ਼ਾਹ ਸਭ ਨੂੰ ਉਪਦੇਸ਼ ਕਰਦੇ ਹੋਏ ਉੱਥੋਂ ਚੱਲ ਪਏ ਹਨ ਕੁਝ ਸਮਾਂ ਚੱਲਦਿਆਂ ਚੱਲਦਿਆਂ ਨਗਰ ਤੋਂ ਬੜੀ ਹੀ ਦੂਰ ਚਲੇ ਗਏ ਹਨ ਇੱਕ ਜੰਗਲ ਦੇ ਕਿਨਾਰੇ ਉੱਤੇ ਪਹੁੰਚ ਗਏ ਹਨ ਜਿੱਥੇ ਇੱਕ ਪਾਣੀ ਦਾ ਤਲਾਬ ਵੀ ਬਣਿਆ ਹੋਇਆ ਹੈ ਭਾਈ ਮਰਦਾਨਾ ਜੀ ਕਹਿਣ ਲੱਗੇ ਮਹਾਰਾਜ ਕੁਝ ਧੇਰ ਆਪਾਂ ਇੱਥੇ ਹੀ ਆਰਾਮ ਕਰ ਲਈਏ ਬੜੀ ਹੀ ਧੁੱਪ ਹੈ ਅਤੇ ਬੜੀ ਹੀ ਗਰਮੀ ਹੈ ਗੁਰਦਾਨ ਕਪਾ ਸਾਹਿਬ ਕਹਿਣ ਲੱਗੇ ਨਹੀਂ ਮਰਦਾਨਾ ਜੀ ਆਪਾਂ ਕੁਝ ਸਮਾਂ ਅੱਗੇ ਚੱਲ ਕੇ ਉੱਥੇ ਹੀ ਰੁਕਣਾ ਹੈ ਗੁਰੂ ਨਾਨਕ ਪਾਤਸ਼ਾਹ ਜੀ ਉੱਥੋਂ ਚੱਲਦੇ ਹੋਏ ਇੱਕ ਨਗਰ ਦੇ ਕੋਲੇ ਪਹੁੰਚੇ ਹਨ ਸੰਗਤ ਜੀਓ ਉਸ ਨਗਰ ਦਾ ਬੜਾ ਹੀ ਅਨੋਖਾ ਜਿਹਾ ਰਿਵਾਜ ਹੈ ਬੜਾ ਹੀ ਅਦਮਤ ਪਿੰਡ ਹੈ ਉਸ ਉਸ ਪਿੰਡ ਦੇ ਲੋਕ ਦਿਨ ਵਿੱਚ ਸੌਂਦੇ ਸੀ ਅਤੇ ਰਾਤ ਨੂੰ ਜਾਗਦੇ ਸੀ ਇਸ ਪਿੰਡ ਦੀ ਇੱਕ ਅਨੋਖੀ ਜਹੀ ਦਾਸਤਾ ਹੈ ਕਹਾਣੀ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਨਗਰ ਦੇ ਬਾਹਰ ਸ਼ਮਸ਼ਾਨ ਭੂਮੀ ਵਿੱਚ ਆਪਣਾ ਆਸਣ ਕਰਦੇ ਹੈ ਭਾਈ ਮਰਦਾਨਾ ਜੀ ਕਹਿਣ ਲੱਗੇ ਮਹਾਰਾਜ ਮੈਨੂੰ ਤਾਂ ਮਹਾਰਾਜ ਬੜੀ ਭੁੱਖ ਲੱਗੀ ਹੈ ਗੁਰੂ ਪਾਤਸ਼ਾਹ ਕਹਿਣ ਲੱਗੇ ਮਰਦਾਨਾ ਜੀ ਤੁਸੀਂ ਜਾਓ ਨਗਰ ਵਿੱਚੋਂ ਕੁਝ ਖਾ ਕੇ ਆਓ ਨਗਰ ਦੇ ਪ੍ਰਸ਼ਾਦਾ ਛਕਾਓ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਤੁਸੀਂ ਇੱਥੋਂ ਚਲੇ ਜਾਓ ਨਗਰ ਵਿੱਚ ਜਾਓ ਕੁਛ ਸ਼ੱਕ ਆਓ ਭਾਈ ਮਰਦਾਨਾ ਜੀ ਉਸੇ ਤਰ੍ਹਾਂ ਹੀ ਨਗਰ ਦੇ ਵਿੱਚ ਪਹੁੰਚੇ ਹਨ ਸੰਗਤ ਜੀਓ ਉਹ ਉੱਥੇ ਜਾ ਕੇ ਕੀ ਵੇਖਦੇ ਹਨ ਕਿ ਨਗਰ ਵਿੱਚ ਬਿਲਕੁਲ ਸੁਨਸਾਨ ਜਹਾ ਹੈ ਨਾ ਉੱਥੇ ਕੋਈ ਬੱਚਾ ਨਾ ਉੱਥੇ ਕੋਈ ਬੰਦਾ ਨਾ ਉੱਥੇ ਕੋਈ ਔਰਤ ਵਿਖ ਰਹੀ ਹੈ ਪੂਰਾ ਪਿੰਡ ਸੁੰਨਾ ਹੋਇਆ ਹੈ ਭਾਈ ਮਰਦਾਨਾ ਜੀ ਵਾਪਸ ਆ ਕੇ ਕਹਿਣ ਲੱਗੇ ਮਹਾਰਾਜ ਉਸ ਪਿੰਡ ਵਿੱਚ ਤਾਂ ਇਉਂ ਲੱਗਦਾ ਹੈ ਜਿਵੇਂ ਕੋਈ ਬੰਦਾ ਰਹਿੰਦਾ ਹੀ ਨਾ ਹੋਵੇ ਗੁਰੂ ਨਾਨਕ ਪਾਸ਼ਾ ਕਹਿਣ ਲੱਗੇ ਮਰਦਾਨਾ ਜੀ ਤੁਸੀਂ ਕੁਛ ਸਮਾਂ ਰੁਕੋ ਕਰਤਾਰ ਦਾ ਭਾਣਾ ਹੈ ਤੁਸੀਂ ਰਵਾਵ ਵਜਾਓ ਆਪਾਂ ਗੁਰੂ ਦਾ ਜਸ ਗਾਇਣ ਕਰੀਏ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਣੀ ਗਾਉਣ ਲੱਗੇ ਭਾਈ ਮਰਦਾਨਾ ਜੀ ਰਵਾਵੀ ਰਵਾਵ ਵਜਾਉਣ ਲੱਗੇ ਜਿਵੇਂ ਹੀ ਜਿਵੇਂ ਸ਼ਾਮ ਦਾ ਸਮਾਂ ਆਉਣ ਲੱਗਿਆ ਸ਼ਾਮਾਂ ਪੈਣ ਲੱਗੀਆਂ ਉਸ ਪਿੰਡ ਦੇ ਲੋਕ ਹੌਲੀ-ਹੌਲੀ ਪਿੰਡ ਤੋਂ ਬਾਹਰ ਆਉਣ ਲੱਗੇ ਤੋਂ ਜੋ ਪਿੰਡ ਦੇ ਮੁਖੀਆ ਸਨ ਉਹਨਾਂ ਨੇ ਵੇਖਿਆ ਕਿ ਪਿੰਡ ਤੋਂ ਬਾਹਰ ਕੋਈ ਬੰਦਾ ਕੋਈ ਫਕੀਰ ਕੋਈ ਸਾਈਂ ਬੈਠਾ ਹੈ ਉਹਨਾਂ ਨੇ ਜਾ ਕੇ ਪੁੱਛਿਆ ਕਿ ਤੁਸੀਂ ਕੌਣ ਹੋ ਤੁਸੀਂ ਕਿੱਥੋਂ ਆਏ ਹੋ ਭਾਈ ਮਰਦਾਨਾ ਜੇ ਕਹਿਣ ਲੱਗੇ ਇਹ ਗੁਰੂ ਨਾਨਕ ਨਰਨਾਰੰਗੀ ਹੈ ਜਗਤ ਨੂੰ ਤਾਰਨਹਾਰ ਬਾਬਾ ਨਾਨਕ ਹੈ ਉਸ ਪਿੰਡ ਦੇ ਲੋਕ ਬੜੇ ਹੀ ਬੇਦਰਦੀ ਸੰਨ ਸੰਗਤ ਜਿਉ ਉਹ ਦਿਨੇ ਸੌਂਦੇ ਸੀ ਰਾਤ ਨੂੰ ਜਾਗਦੇ ਸੀ ਇਹਦਾ ਕਾਰਨ ਇਹ ਸੀਗਾ ਕਿ ਉਹ ਦਿਨੇ ਸੌਂਦੇ ਸੀ ਰਾਤ ਨੂੰ ਜਾਗ ਕੇ ਜੋ ਵੀ ਲੋਕ ਉਥੋਂ ਦੀ ਲੰਘਦੇ ਸਨ ਰਸਤੇ ਵਿੱਚ ਉਹ ਉਹਨਾਂ ਨੂੰ ਲੁੱਟ ਲੈਂਦੇ ਸੀ ਤੇ ਮਾਰ ਕੇ ਸੁੱਟ ਦਿੰਦੇ ਸੀ ਉਹਨਾਂ ਨੇ ਵੇਖਿਆ ਕਿ ਇਹ ਬੜੇ ਹੀ ਅਮੀਰ ਬੰਦੇ ਲੱਗਦੇ ਇਹਨਾਂ ਦੇ ਚਿਹਰੇ ਬੜੇ ਹੀ ਚਮਕ ਰਹੇ ਹਨ ਬੜੇ ਹੀ ਅਮੀਰ ਲੱਗਦੇ ਹਨ ਕਿਉਂ ਨਾ ਇਹਨਾਂ ਦੀ ਸੇਵਾ ਕਰਕੇ ਇਹਨਾਂ ਨੂੰ ਜ਼ਹਿਰ ਪਾ ਕੇ ਮਾਰ ਦਈਏ ਉਸੇ ਤਰ੍ਹਾਂ ਹੀ ਉਹਨੇ ਜੋ ਪਿੰਡਾਂ ਦੇ ਮੁਖੀਆ ਸਨ ਉਹਨੇ ਆਪਣੇ ਸਾਥੀ ਭੇਜੇ ਕਿ ਤੁਸੀਂ ਗੁਰੂ ਨਾਨਕ ਦੇਵ ਜੀ ਨੂੰ ਲੈ ਕੇ ਆਓ ਉਹਨਾਂ ਦੇ ਸਾਥੀ ਉੱਥੋਂ ਗਏ ਤੇ ਕਹਿਣ ਲੱਗੇ ਬਾਬਾ ਤੁਹਾਨੂੰ ਮੇਰੇ ਸਾਡੇ ਸਰਦਾਰ ਨੇ ਬੁਲਾਇਆ ਹੈ ਤੁਸੀਂ ਸਾਡੇ ਨਗਰ ਵਿੱਚ ਚੱਲੋ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਦੇ ਨਾਲ ਚੱਲਦੇ ਹੋਏ ਉਹਨਾਂ ਦੇ ਘਰ ਪਹੁੰਚ ਗਏ ਉੱਥੇ ਜਾ ਕੇ ਉਹਨਾਂ ਦੇ ਸਰਦਾਰ ਨੇ ਕਿਹਾ ਮਹਾਰਾਜ ਤੁਸੀਂ ਇੱਥੇ ਬੈਠੋ ਤੁਹਾਨੂੰ ਅਸੀਂ ਭੋਜਨ ਛਕਾਉਣਾ ਹੈ ਤੁਸੀਂ ਭੁੱਖੇ ਹੋ ਉਹਨਾਂ ਨੇ ਇੱਕ ਵਧੀਆ ਸੋਹਣਾ ਭੋਜਨ ਤਿਆਰ ਕੀਤਾ ਹੈ ਸੰਗਤ ਜੀਓ ਅਤੇ ਬਾਲਾ ਜੀ ਭਾਈ ਮਰਦਾਨਾ ਜੀ ਅੱਗੇ ਗੁਰਨਾਨਕ ਪਾਸ਼ਾ ਅੱਗੇ ਥਾਲਾ ਰੱਖਿਆ ਹੈ ਗੁਰਨਾਨਕ ਪਾਸ਼ਾ ਕਹਿਣ ਲੱਗੇ ਭਾਈ ਸਾਨੂੰ ਭੁੱਖ ਨਹੀਂ ਹੈ ਅਸੀਂ ਇਹ ਭੋਜਨ ਨਹੀਂ ਝੇ ਸਕਣਾ ਆਏ ਮਰਦਾਨਾ ਜੀ ਕਹਿਣ ਲੱਗੇ ਮਹਾਰਾਜ ਮੈਨੂੰ ਤਾਂ ਬੜੀ ਭੁੱਖ ਲੱਗੀ ਹੈ ਮਹਾਰਾਜ ਮਰਦਾਨਾ ਜੀ ਕਹਿਣ ਲੱਗੇ ਮਹਾਰਾਜ ਮੈਂ ਤਾਂ ਖਾਣਾ ਖਾਣਾ ਹੈ ਗੁਰਨਾਨਕ ਪਾਸ਼ਾ ਕਹਿੰਦੇ ਭਾਈ ਅਸੀਂ ਹਜੇ ਨਹੀਂ ਛਕਣਾ ਹੈ ਕੁਝ ਸਮਾਂ ਬੀਤਿਆ ਰਾਤ ਹੋ ਗਈ ਹੈ ਉਹਨਾਂ ਨੇ ਸੋਚਿਆ ਕਿ ਇਹਨਾਂ ਨੇ ਹਜੇ ਤੱਕ ਖਾਣਾ ਨਹੀਂ ਖਾਇਆ ਹੋ ਸਕਦਾ ਹੈ ਇਹਨਾਂ ਨੇ ਕੁਝ ਪੀਣਾ ਹੋਵੇ ਉਹਨਾਂ ਨੇ ਇੱਕ ਦੁੱਧ ਦਾ ਗੜਵਾ ਤਿਆਰ ਕੀਤਾ ਜਿਸ ਦੇ ਵਿੱਚ ਜ਼ਹਿਰ ਪਾਇਆ ਹੋਇਆ ਹੈ ਉਹ ਆ ਕੇ ਕਹਿਣ ਲੱਗੇ ਮਹਾਰਾਜ ਸਾਈ ਫਕੀਰ ਜੀ ਤੁਸੀਂ ਲੰਗਰ ਤਾਂ ਨਹੀਂ ਸਕਿਆ ਹੈ ਤੁਸੀਂ ਕਿਰਪਾ ਕਰੋ ਦੁੱਧ ਛਕ ਲਵੋ ਤੁਹਾਨੂੰ ਠੰਡ ਲੱਗਦੀ ਹੋਣੀ ਹੈ ਤੁਹਾਨੂੰ ਭੁੱਖ ਲੱਗੀ ਹੋਣੀ ਹੈ ਗੁਰਨਾਨਕ ਪਾਸ਼ਾ ਕਹਿਣ ਲੱਗੇ ਭਾਈ ਅਸੀਂ ਤੁਹਾਡਾ ਦੁੱਧ ਵੀ ਨਹੀਂ ਛਕਣਾ ਹੈ ਭਾਈ ਮਰਦਾਨਾ ਜੀ ਕਹਿਣ ਲੱਗੇ ਮਹਾਰਾਜ ਤੁਸੀਂ ਤਾਂ ਮੈਨੂੰ ਲੰਗਰ ਵੀ ਨਹੀਂ ਛਕਣ ਦਿੱਤਾ ਦੇ ਹੁਣ ਦੁੱਧ ਵੀ ਕਹਿੰਦੇ ਨਹੀਂ ਛਕਣਾ ਗੁਰਨਾਨਕ ਪਾਸ਼ਾ ਕਹਿਣ ਲੱਗੇ ਮਰਦਾਨਾ ਜੀ ਇਹਨਾਂ ਨੇ ਹਰ ਛੈਵ ਵਿੱਚ ਜ਼ਹਿਰ ਪਾਇਆ ਹੋਇਆ ਆਪਾਂ ਇੱਥੋਂ ਕੁਝ ਵੀ ਨਹੀਂ ਛਕਣਾ ਹੈ ਸਮਾਂ ਬੀਤਿਆ ਰਾਤ ਪਿਛਲਾ ਪੈਰ ਬੀਤਿਆ ਰਾਤ ਹਨੇਰੀ ਹੋ ਗਈ ਅਮਰਤ ਵੇਲੇ ਦਾ ਟਾਈਮ ਹੋ ਗਿਆ 3 ਵਜ ਗਏ ਗੁਰਨਾਨਕ ਪਾਸ਼ਾ ਕਹਿਣ ਲੱਗੇ ਬਾਲਾ ਜੀ ਮਰਦਾਨਾ ਜੀ ਤੁਸੀਂ ਰਵਾਬ ਵਜਾਓ ਅਮਰਤ ਵੇਲੇ ਦੀ ਬਾਣੀ ਗਾਈਏ ਗੁਰਨਾਣਕ ਪਾਸ਼ਾ ਜੀ ਨੇ ਅੰਮ੍ਰਿਤ ਵੇਲੇ ਦੀ ਬਾਣੀ ਗਾਈ ਹੈ ਜਿਵੇਂ ਹੀ ਭਾਈ ਮਰਦਾਨਾ ਜੀ ਨੇ ਆਪਣੀ ਰਵਾਬ ਦੀ ਸੁਰ ਛੜੀ ਹੈ ਤਿਵੇਂ ਹੀ ਨਗਰ ਦਾ ਹਰ ਬੰਦਾ ਬਿਲਕੁਲ ਸ਼ਾਂਤ ਸੌ ਗਿਆ ਹੈ ਗੁਰੂ ਨਾਨਕ ਪਾਸ਼ਾ ਜੀ ਨੇ ਅੰਮ੍ਰਿਤ ਵੇਲੇ ਦੀ ਸਮਾਪਤੀ ਕੀਤੀ ਹੈ ਉੱਥੋਂ ਚੱਲ ਪਏ ਹਨ ਜਿਵੇਂ ਹੀ ਪਿੰਡ ਤੋਂ ਬਾਹਰ ਨਿਕਲੇ ਹਨ ਤੇ ਪਿੰਡ ਦੇ ਲੋਕ ਜਾਗ ਲੱਗੇ ਉਹ ਕਹਿਣ ਲੱਗੇ ਹਰ ਇੱਕ ਨੂੰ ਪੁੱਛਦੇ ਹੈ ਕਿ ਅੱਜ ਆਪਾਂ ਨੂੰ ਕੀ ਹੋ ਗਿਆ ਸੀ ਸਾਰਾ ਹੀ ਪਿੰਡ ਸੌ ਗਿਆ ਹੈ ਤੇ ਕੁਝ ਲੋਕ ਗੱਲਾਂ ਕਰਦੇ ਹਨ ਸ਼ਾਇਦ ਉਹ ਜੋ ਫਕੀਰ ਆਏ ਸਨ ਉਹਨਾਂ ਨੇ ਹੀ ਕੋਈ ਮੰਤਰ ਮਾਰਿਆ ਹੈ ਤਾਂ ਹੀ ਸਾਰਾ ਪਿੰਡ ਸੁਸਰੀ ਆਵਾਗ ਸੁਆ ਦਿੱਤਾ ਜਿਵੇਂ ਜਿਵੇਂ ਲੋਕਾਂ ਨੂੰ ਜਾਗ ਆਉਂਦੀ ਹੈ ਉਹ ਭੱਜਦੇ ਹੈਗੇ ਫੜੋ ਉਹਨਾਂ ਨੂੰ ਉਹ ਟੱਪ ਗਏ ਹਨ ਇਧਰ ਗੁਰੂ ਨਾਨਕ ਪਾਸ਼ਾ ਜੀ ਚੱਲਦੇ ਚੱਲਦੇ ਜੰਗਲ ਵੱਲ ਪਹੁੰਚ ਗਏ ਹਨ ਫਿੱਟੋ ਉਹਨਾਂ ਨੇ ਆ ਕੇ ਉਹਨਾਂ ਨੂੰ ਕੇਰਾ ਪਾ ਲਿਆ ਤੇ ਕਹਿਣ ਲੱਗੇ ਬਾਬਾ ਸਾਡੇ ਪਿੰਡ ਤੋਂ ਤਾਂ ਕੋਈ ਸੁੱਕਾ ਨਹੀਂ ਗਿਆ ਤੁਸੀਂ ਇੱਥੋਂ ਕਿਵੇਂ ਲੰਘ ਜਾਵੋਗੇ ਉਹਨਾਂ ਨੇ ਗੁਰਨਾਨਕ ਪਾਸ਼ਾ ਜੀ ਨੂੰ ਇੱਕ ਰੁੱਖ ਇੱਕ ਰੁੱਖ ਦੇ ਨਾਲ ਬੰਨ੍ਹਿਆ ਹੈ ਤੇ ਕਹਿਣ ਲੱਗੇ ਤੁਹਾਡੇ ਕੋਲੇ ਜੋ ਕੁਝ ਵੀ ਜੋ ਕੁਝ ਵੀ ਹੈ ਉਹ ਕੱਢ ਦੋ ਨਹੀਂ ਤਾਂ ਤੁਹਾਨੂੰ ਅਸੀਂ ਮਾਰ ਦੇਣਾ ਹੈ ਬਾਬਾ ਜੀ ਗੁਰਨਾਨਕ ਪਾਸ਼ਾ ਕਹਿਣ ਲੱਗੇ ਸਾਡੇ ਕੋਲ ਤਾਂ ਭਾਈ ਕੁਝ ਨਹੀਂ ਹੈ ਅਸੀਂ ਤਾਂ ਰੱਬ ਦੇ ਫਕੀਰ ਹਾਂ ਨਾਮ ਜਪਣ ਵਾਲੇ ਬੰਦੇ ਹਾਂ ਸਾਡੇ ਕੋਲ ਤਾਂ ਸਿਰਫ ਆ ਕੱਪੜੇ ਪਾਈ ਹੈ ਉਹ ਕਹਿਣ ਲੱਗੇ ਨਹੀਂ ਨਹੀਂ ਤੁਸੀਂ ਬੜੀ ਅਮੀਰ ਬੰਦੇ ਜਾਪਦੇ ਹੋ ਤੁਹਾਡੇ ਕੋਲੇ ਜੋ ਕੁਝ ਵੀ ਹੈ ਕੰਡ ਦੋ ਨਹੀਂ ਤਾਂ ਤੁਹਾਨੂੰ ਅਸੀਂ ਮਾਰ ਦੇਣਾ ਹੈ ਗੁਰਨਾਨਕ ਬਾਸਾ ਕਹਿਣ ਲੱਗੇ ਸਾਡੀ ਇੱਕ ਇੱਛਾ ਪੂਰੀ ਕਰ ਦਿਓ ਉਹ ਕਹਿਣ ਲੱਗੇ ਹਾਂ ਸੁਣਿਆ ਹੈ ਕਿ ਮਰਨ ਵਾਲੇ ਦੀ ਇੱਕ ਇੱਛਾ ਪੂਰੀ ਕਰ ਦੇਣੀ ਚਾਹੀਦੀ ਹੈ ਕਹਿਣ ਲੱਗੇ ਤੁਹਾਡੀ ਇੱਛਾ ਕੀ ਹੈ ਗੁਰਨਾਨਕ ਪਾਸ਼ਾ ਕਹਿਣ ਲੱਗੇ ਸਾਨੂੰ ਮਾਰ ਕੇ ਸਾਡੇ ਸਰੀਰਾਂ ਦਾ ਸੰਸਕਾਰ ਜ਼ਰੂਰ ਕਰ ਦੇਣਾ ਉਹ ਕਹਿਣ ਲੱਗੇ ਬਾਬਾ ਤੂੰ ਕਿੱਦਾਂ ਦੀਆਂ ਗੱਲਾਂ ਕਰਦਾ ਹੈ ਇਸ ਜੰਗਲ ਵਿੱਚ ਹੁਣ ਅਸੀਂ ਕਿੱਥੋਂ ਅੱਗ ਲੈ ਕੇ ਆਈਏ ਗੁਰਨਾਨਕ ਪਾਸ਼ਾ ਕਹਿਣ ਲੱਗੇ ਉਹ ਵੇਖੋ ਸਾਹਮਣੇ ਇੱਕ ਕਿਸੇ ਇਨਸਾਨ ਦਾ 시ਵਾ ਬਲ ਰਿਹਾ ਹੈ ਤੁਸੀਂ ਉੱਥੋਂ ਅੱਗ ਲੈ ਕੇ ਆਵੋ ਤੇ ਸਾਡੇ ਸਰੀਰਾਂ ਦਾ ਸੰਸਕਾਰ ਕਰ ਦੇਣਾ ਉਹ ਕਹਿਣ ਲੱਗੇ ਬਾਬਾ ਤੂੰ ਬੜਾ ਸ਼ਿਹਾਰ ਹੈ ਬੜਾ ਹੁਸ਼ਿਆਰ ਬਣਦਾ ਹੈ ਅਸੀਂ ਅੱਗ ਲੈਣ ਜਾਵਾਂਗੇ ਤੁਸੀਂ ਪਿੱਛੋਂ ਇੱਥੋਂ ਭੱਜ ਜਾਵੋਗੇ ਉਹ ਕਹਿਣ ਲੱਗੇ ਮਹਾਰਾਜ ਕਹਿਣ ਲੱਗੇ ਬਾਬਾ ਰਾਣਾ ਜੀ ਕਹਿਣ ਲੱਗੇ ਤੁਸੀਂ ਸਾਨੂੰ ਇੱਥੇ ਬੰਨ ਜਾਵੋ ਤੁਹਾਡਾ ਸਾਡਾ ਇੱਕ ਬੰਦਾ ਇੱਥੇ ਛੱਡ ਜਾਵੋ ਤੁਸੀਂ ਅੱਗ ਲੈ ਕੇ ਆਵੋ ਉਸੇ ਹੀ ਤਰ੍ਹਾਂ ਉਹਨਾਂ ਨੇ ਆਪਣਾ ਇੱਕ ਸਾਥੀ ਛੱਡਿਆ ਉੱਥੇ ਤੇ ਕੁਝ ਦੇ ਨਾਲ ਲੋਕ ਨੇ ਪਿੰਡ ਦੇ ਉੱਥੋਂ ਜਾ ਰਹੇ ਹਨ ਉੱਥੇ ਜਾ ਕੇ ਉਹਨਾਂ ਨੇ ਇੱਕ ਐਸੀ ਦਾਸਤਾ ਦੇਖੀ ਹੈ ਕਿ ਕੁਝ ਲੋਕ ਝਗੜਾ ਕਰ ਰਹੇ ਹਨ ਕੁਝ ਤਾਂ ਦੇਵ ਦੇਵਤੇ ਹਨ ਅਤੇ ਕੁਝ ਜੰਮਦੁੱਤ ਉਸ ਸਿੰਘਾ ਵਾਲੇ ਇਨਸਾਨ ਉਹਨਾਂ ਨੇ ਵੇਖਿਆ ਉੱਥੇ ਉਹ ਕਹਿਣ ਲੱਗੇ ਤੁਸੀਂ ਕਿਉਂ ਝਗੜਾ ਕਰ ਰਹੇ ਹੋ ਉਹ ਜਿਹੜੇ ਤਰਵਾਰਾਜ ਦੇ ਜੰਮਦੁੱਤ ਸੀਗੇ ਉੱਥੇ ਸਿੰਘਾ ਵਾਲੇ ਉਹ ਕਹਿਣ ਲੱਗੇ ਇਸ ਬੰਦੇ ਨੇ ساری ਉਮਰ ਹੀ ਪਾਪ ਕੀਤੇ ਹਨ ਅਸੀਂ ਇਹਨੂੰ ਨਰਕਾ ਵਿੱਚ ਲੈ ਕੇ ਜਾਣਾ ਹੈ ਉਸੇ ਸੱਡ ਦੇਵਤੇ ਕਹਿਣ ਲੱਗੇ ਨਹੀਂ ਨਹੀਂ ਇਸ ਬੰਦੇ ਨੇ ਭਾਵੇਂ ساری ਉਮਰ ਪਾਪ ਕੀਤੇ ਹਨ ਪਰ ਇਹਦੇ ਵੱਲ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਂਗਲ ਹੋ ਗਈ ਹੁਣ ਇਹਦੇ ਸਾਰੇ ਹੀ ਪਾਪ ਮਾਫ ਕਰ ਦਿੱਤੇ ਇਹ ਸਾਰੇ ਹੀ ਪਾਪ ਮਾਫ ਹੋ ਗਏ ਇਹਨੂੰ ਹੁਣ ਸੱਚਖੰਡ ਲੈ ਕੇ ਜਾਣਾ ਉਹ ਲੋਕ ਇਹ ਸਭ ਦੇਖ ਰਹੇ ਸਨ ਤੇ ਕਹਿਣ ਲੱਗੇ ਤੁਸੀਂ ਕਿਸ ਨਾਨਕ ਦੀ ਗੱਲ ਕਰਦੇ ਹੋ ਕਿਹੜਾ ਬਾਬਾ ਨਾਨਕ ਉਹ ਕਹਿਣ ਲੱਗੇ ਜਿਹਦੇ ਵਾਸਤੇ ਤੁਸੀਂ ਅਗ ਲੈਣ ਆਏ ਹੋ ਨਾ ਉਹੀ ਬਾਬਾ ਨਾਨਕ ਹੈ ਜਿਹਨੂੰ ਤੁਸੀਂ ਮਾਰਨ ਵਾਸਤੇ ਅਗ ਲੈਣ ਆਏ ਹੋ ਇੰਨੀ ਗੱਲ ਸੁਣ ਕੇ ਸੰਗਤ ਜੀਓ ਉਥੋਂ ਦੌੜੇ ਤੇ ਦੌੜ ਕੇ ਉਥੇ ਪਹੁੰਚ ਕੇ ਗੁਰਨਾਨਕ ਪਾਤਸ਼ਾਹ ਜੀ ਦੇ ਕੋਲੇ ਜਾ ਕੇ ਉਹਨਾਂ ਨੇ ਉਹਨਾਂ ਦੇ ਚਰਨ ਪਗੜ ਲਏ ਤੇ ਕਹਿਣ ਲੱਗੇ ਹੇ ਬਾਬਾ ਤੂੰ ਸਾਨੂੰ ਮਾਫ਼ ਕਰ ਦੇ ਅਸੀਂ ਬਹੁਤ ਹੀ ਮਾੜਾ ਕੰਮ ਕਰਨ ਲੱਗੇ ਸਨ ਉਹਨਾਂ ਦੇ ਨਾਲ ਦੇ ਸਾਥੀ ਕਹਿਣ ਲੱਗੇ ਕਿ ਤੁਹਾਨੂੰ ਕੀ ਹੋ ਗਿਆ ਤੁਸੀਂ ਇਹਦੇ ਬਾਬੇ ਦੇ ਪੈਰ ਕਿਉਂ ਫੜਦੇ ਹੋ ਉਹ ਕਹਿਣ ਲੱਗੇ ਇਹ ਕੋਈ ਆਮ ਬੰਦਾ ਕੋਈ ਆਮ ਫਕੀਰ ਨਹੀਂ ਹੈ ਇਹ ਰੱਬ ਦਾ ਰੂਪ ਹੈ ਅਸੀਂ ਜੋ ਵੇਖਿਆ ਹੈ ਸ਼ਾਇਦ ਤੁਸੀਂ ਵੇਖਦੇ ਹੋ ਸ਼ਾਇਦ ਤੁਸੀਂ ਵੀ ਇਹ ਗੱਲ ਨਹੀਂ ਸੋਚੀ ਸੀ ਉਸ ਤੋਂ ਬਾਅਦ ਉਹਨਾਂ ਨੇ ਗੁਰੂ ਪਾਸ਼ਾ ਜੀ ਨੂੰ ਖੋਲਿਆ ਤੇ ਗੁਰੂ ਪਾਸ਼ਾ ਦਾ ਸਤਿਕਾਰ ਕੀਤਾ ਆਪਣੇ ਪਿੰਡ ਲੈ ਗਏ ਤੇ ਉੱਥੇ ਜਾ ਕੇ ਗੁਰੂ ਜੀ ਨੂੰ ਸੱਚੇ ਸੁੱਚੇ ਭੋਜਨ ਸ਼ਕਾਇਆ ਤੇ ਗੁਰੂ ਜੀ ਉੱਥੇ ਕੁਝ ਟਾਈਮ ਰਹੇ ਤੇ ਕਹਿਣ ਲੱਗੇ ਕਿ ਤੁਸੀਂ ਪਾਈ ਇਹ ਸਾਰੇ ਮਾੜੇ ਕੰਮ ਛੱਡ ਦਿਵੋ ਸੱਚੀ ਕੀਰਤ ਕਰੋ ਤੇ ਉੱਥੇ ਗੁਰੂ ਜੀ ਨੇ ਇੱਕ ਧਰਮਸ਼ਾਲਾ ਬਣਵਾਈ ਤੇ ਸਾਰੇ ਹੀ ਨਗਰ ਨੂੰ ਉੱਥੇ ਬਹਿ ਕੇ ਨਾਮ ਜਪਾਇਆ ਤੇ ਉਸ ਭਟਕੇ ਹੋਏ ਲੋਕਾਂ ਨੂੰ ਸਿੱਧੇ ਰਸਤੇ ਪਾਇਆ ਕੁਝ ਟਾਂ ਕੁਝ ਦਿਨ ਗੁਰੂ ਜੀ ਉੱਥੇ ਰਹੇ ਤੇ ਲੋਕਾਂ ਨੂੰ ਬੜਾ ਹੀ ਆਨੰਦ ਮਾਣਿਆ ਤੇ ਉੱਥੋਂ ਦੇ ਲੋਕ ਉਸ ਵੇਲੇ ਨਾਮ ਜਪਣ ਲੱਗ ਪਏ ਸਨ ਉਸ ਤੋਂ ਬਾਅਦ ਗੁਰੂ ਜੀ ਉੱਥੋਂ ਚੱਲਦੇ-ਚੱਲਦੇ ਯਾਤਰਾ ਸੰਸਾਰ ਦੀ ਕਰਨ ਵਾਸਤੇ ਤੁਰ ਗਏ ਇਸ ਤਰ੍ਹਾਂ ਲੋਕਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ